ਹੋਟਲ ਛੱਡ ਕੇ ਆਪਣੀ ਹੀ ਲਾ ਲਈ ਕਾਰਟ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਦੇ ਉੱਤੇ ਇੱਕ ਕਾਰਟ ਬਣਾ ਕੇ ਇਹ ਨੌਜਵਾਨ ਨੇ ਵੇਚਣੇ ਸ਼ੁਰੂ ਕਰ ਦਿੱਤੇ ਫੂਡ। ਤੁਹਾਨੂੰ ਦੱਸ ਦਈਏ ਕਿ ਘਰ ਦਾ ਬਣਿਆ ਹੋਇਆ ਖਾਣਾ ਇਹ ਨੌਜਵਾਨ ਨੇ ਵੇਚਣਾ ਸ਼ੁਰੂ ਕਰ ਦਿੱਤਾ। ਕਿਉਂ ਵੇਚਣਾ ਸ਼ੁਰੂ ਕਰ ਦਿੱਤਾ, ਕਿਸ ਤਰ੍ਹਾਂ ਵੇਚਣਾ ਸ਼ੁਰੂ ਕਰ ਦਿੱਤਾ, ਉਹਦੇ ਤੇ ਵੀ ਗੱਲ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਸਾਡੇ ਪੱਤਰਕਾਰਾਂ ਨੇ ਇਸ ਨੌਜਵਾਨ ਨਾਲ ਗੱਲਬਾਤ ਕੀਤੀ ਤਾਂ ਇਸ ਨੇ ਕਿਹਾ ਕਿ ਮੋਟਰਸਾਈਕਲ ਦੇ ਉੱਤੇ ਕਾਰਟ ਬਣਾਉਣ ਦਾ ਆਈਡੀਆ ਉਦੋਂ ਆਇਆ ਜਦੋਂ ਮੈਂ ਇੱਕ ਹੋਟਲ ਦੇ ਵਿੱਚ ਕੰਮ ਕਰਦਾ ਸੀ ਤੇ ਉੱਥੇ ਜਿਹੜੀ ਇਹ ਤਨਖਾਹ ਜਾਂ ਪੈਸੇ ਇਹ ਮੈਨੂੰ ਸੈਟਿਸਫਾਈ ਨਹੀਂ ਕਰਦੇ ਸੀ। ਉਹ ਤਨਖਾਹ ਵੀ ਲੇਟ ਦਰੇਰ ਹੀ ਮਿਲਦੀ ਸੀ। ਇਸ ਕਰਕੇ ਆਪਾਂ ਸੋਚਿਆ ਕਿ ਕਿਉਂ ਨਾ ਬਾਹਰਲੇ ਮੁਲਕਾਂ ਵੱਲ ਨੂੰ ਭੱਜਣ ਦੀ ਬਜਾਏ ਆਪਾਂ ਇੱਥੇ ਹੀ ਛੋਟੀ ਜਿਹੀ ਇਨਵੈਸਟਮੈਂਟ ਕਰਕੇ ਆਪਣਾ ਕੰਮ ਸਟਾਰਟ ਕੀਤਾ ਜਾਵੇ, ਕਿਉਂਕਿ ਵੱਡੀ ਇਨਵੈਸਟਮੈਂਟ ਕਰਕੇ 15-20 ਲੱਖ ਰੁਪਈਆ ਲਾ ਕੇ ਬਾਹਰ ਜਾਣ ਨਾਲੋਂ ਚੰਗਾ ਹੈ ਕਿ ਇੱਥੇ ਹੀ ਛੋਟੀ ਜਿਹੀ ਇਨਵੈਸਟਮੈਂਟ ਕਰਕੇ ਤੇ ਕਿਉਂ ਨਾ ਆਪਣਾ ਕੰਮ ਕੀਤਾ ਜਾਵੇ। ਪਰਿਵਾਰ ਨੇ ਕਿਹਾ ਕਿ ਇੱਕ ਰੇਹੜੀ ਬਣਾ ਕੇ ਕੰਮ ਸ਼ੁਰੂ ਕਰ ਲਵੋ, ਪਰ ਰੇਹੜੀ ਬਣਾਉਣ ਦੀ ਬਜਾਏ ਅਸੀਂ ਮੋਟਰਸਾਈਕਲ ਵਾਲੀ ਕਾਰਟ ਬਣਾਈ ਤੇ ਉਸ ਤੋਂ ਬਾਅਦ ਆ ਫਿਰ ਹੋਮ ਮੇਡ ਹੀ ਖਾਣਾ ਜਿਹੜਾ ਆ ਬਣਾ ਕੇ ਲੈ ਆਂਦਾ, ਕਿਉਂਕਿ ਅਸੀਂ ਇੱਕ ਵੱਖਰਾ ਜਾਇਕਾ ਦੇਣਾ ਚਾਹੁੰਦੇ ਸੀ, ਕਿਉਂਕਿ ਜਾਇਕੇ ਦੇ ਨਾਲ ਹੀ ਜਿਹੜਾ ਆ ਲੋਕ ਤੁਹਾਡੇ ਤੱਕ ਪਹੁੰਚ ਕਰਦੇ ਆ ਤੇ ਤੁਹਾਡੀ ਚੀਜ਼ ਨੂੰ ਪਸੰਦ ਕਰਦੇ ਆ। ਇਸੇ ਤਰ੍ਹਾਂ ਹੀ ਇਸ ਨੌਜਵਾਨ ਨੇ ਆਪਣੀ ਇਸ ਕਾਰਟ ਦੇ ਉੱਤੇ ਹੋਮਮੇਡ ਫੂਡ, ਯਾਨੀ ਕਿ ਘਰ ਦਾ ਬਣਿਆ ਹੋਇਆ ਖਾਣਾ ਜਿਹੜਾ ਸਵਾਦਿਸ਼ਟ ਖਾਣਾ ਜਿਹੜਾ ਆ ਉਹ ਆਪਣੀ ਕਾਰਟ ਦੇ ਉੱਤੇ ਜਿਹੜਾ ਆ ਵੇਚਣਾ ਸ਼ੁਰੂ ਕਰ ਦਿੱਤਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਹਰ ਜਾਣ ਨਾਲੋਂ ਚੰਗਾ ਕਿ ਮੈਂ ਇੱਥੇ ਹੀ ਸੈਟਿਸਫਾਈ ਹਾਂ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਮੈਂ ਆਪਣਾ ਕੰਮ ਸ਼ੁਰੂ ਕਰ ਲਿਆ ਆ। ਤੇ ਕੰਮ ਸ਼ੁਰੂ ਕਰਕੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਆ ਉਹ ਸਾਡਾ ਕੰਮ ਜਿਹੜਾ ਆ ਹੌਲੀ ਹੌਲੀ ਵਧੀਆ ਚੱਲਣਾ ਸ਼ੁਰੂ ਹੋ ਗਿਆ ਆ, ਕਿਉਂਕਿ ਸ਼ਹਿਰ ਦੇ ਵਿੱਚ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਹਰ ਕੰਮ ਦੇ ਵਿੱਚ ਵਧੀਆ ਆਮਦਨ ਹੋ ਜਾਂਦੀ ਏ। ਤੁਹਾਨੂੰ ਵੀ ਚਾਹੀਦਾ ਆ ਕਿ ਬਾਹਰ ਨੂੰ ਦੌੜਨ ਦੀ ਬਜਾਏ ਜਿਹੜਾ ਆ ਆਪਣੇ ਪੰਜਾਬ 'ਚ ਹੀ ਰਹਿ ਕੇ ਛੋਟੇ ਛੋਟੇ ਕੰਮ ਕਰੋ, ਕਿਉਂਕਿ ਛੋਟੇ ਕੰਮਾਂ ਦੇ ਵਿੱਚ ਕਮਾਈ ਬਹੁਤ ਜ਼ਿਆਦਾ ਹੁੰਦੀ ਏ। ਮੈਂ ਤਾਂ ਕਹਾਂਗਾ ਕਿ ਜੇਕਰ ਸਾਰੇ ਪੰਜਾਬੀ ਇਸ ਤਰ੍ਹਾਂ ਕਰਨ ਲੱਗ ਜਾਣ ਤੇ ਪ੍ਰਵਾਸੀ ਬਹੁਤ ਜਲਦ ਇੱਥੋਂ ਜਿਹੜਾ ਆ ਆਪਣੀ ਛੁੱਟੀ ਕਰ ਜਾਣਗੇ ਤੇ ਸਾਨੂੰ ਸਾਫ਼ ਸੁਥਰਾ ਖਾਣਾ ਜਿਹੜਾ ਆ ਇੱਥੇ ਮਿਲੇਗਾ। ਤੁਸੀਂ ਦੇਖਦੇ ਪਏ ਹੋ DPC Punjabi ਤੇ Vicky Malik ਦੀ ਇਹ ਰਿਪੋਰਟ।
ਬਾਕੀ ਮੈਂ ਆਪਣਾ ਇੱਕ ਫੂਡ ਕਾਰਟ ਲਗਾਈ ਹੈ ਛੋਟੀ ਜੀ। ਇਹ ਸੈਟਅਪ ਹੈਗਾ ਵਾ ਛੋਟਾ, ਇਹਦੇ ਵਿੱਚ ਹੋਮਮੇਡ ਫੂਡ ਹੈ ਸਾਰਾ, ਕੋਈ ਮਤਲਬ ਕਿ ਦੂਸਰਾ ਨਹੀਂ ਹੈ, ਹੋਮਮੇਡ ਫੂਡ ਹੈ। ਬਾਕੀ ਇਹ ਹੈ ਕਿ ਆਪਣਾ ਤੁਸੀਂ ਜੋ ਵੀ ਆ ਕੇ ਚੈੱਕ ਕਰੋ, ਇੱਕ ਵਾਰੀ ਟੇਸਟ ਚੈੱਕ ਕਰੋ ਆਰਗੇਨਾਈਜੇਸ਼ਨ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਪੰਜਾਬ ਸ਼ਿਫਟ ਹੋ ਗਏ ਹਾਂ। ਉਹ ਤੋਂ ਬਾਅਦ ਮੈਂ ਅੰਮ੍ਰਿਤਸਰ ਹੈਗਾ ਵਾ, ਉੱਥੇ ਵੀ ਮੈਂ ਜੋਬ ਕਰਦਾ ਰਿਹਾ, ਹੋਟਲ ਲਾਈਨ ਦੇ ਵਿੱਚ ਵੀ ਜੋਬ ਕੀਤੀ ਹੈ।
ਹੋਟਲ ਲਾਈਨ ਤੋਂ ਲੈ ਕੇ ਇੱਧਰ ਨੂੰ ਕਿਸ ਤਰ੍ਹਾਂ ਮੂਵ ਹੋਏ?
ਐਕਚੁਅਲੀ ਬਾਕੀ ਮੈਂ ਦੇਖਿਆ ਕਾਫੀ ਮੇਨ ਹੀ ਸੀ ਕਿ ਕੋਈ ਜਿਹੜੀ ਪੇਮੈਂਟ ਵਗੈਰਾ ਆਪਣਾ ਸੈਲਰੀ ਹੈ ਉਹ ਪੂਰੀ ਪ੍ਰੋਪਰ ਨਹੀਂ ਹੋ ਰਹੀ ਸੀ।
ਤੇ ਉਹਦੇ ਵਿੱਚ ਨਹੀਂ ਘਰ ਦਾ ਗੁਜ਼ਾਰਾ ਹੋ ਰਿਹਾ ਸੀ ਤੇ ਮੈਂ ਇਹੋ ਸੋਚਿਆ ਕਿ ਚਲੋ ਆਪਣਾ ਕੋਈ ਕੰਮ ਕਰਦੇ ਹਾਂ, ਕੋਈ ਸੈਟਅਪ ਲਾਉਂਦੇ ਹਾਂ ਛੋਟਾ ਜਿਹਾ। ਫੈਮਿਲੀ ਨੂੰ ਪੁੱਛਿਆ ਮੈਂ, ਫੈਮਿਲੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਤੇ ਕੋਈ ਨਹੀਂ, ਤੁਸੀਂ ਚਾਲੂ ਕਰੋ ਰੱਬ ਦਾ ਨਾਮ ਲੈ ਕੇ। ਤੇ ਉਹਦੇ ਵਿੱਚ ਫਿਰ ਅਸੀਂ ਆਪਾਂ ਇੱਕ ਛੋਟਾ ਸੈਟਅਪ ਚਾਲੂ ਕੀਤਾ ਹੈ, ਜਿਹਦੇ ਵਿੱਚ ਆਪਣਾ ਕੜੀ ਚੌਲ ਹੈ, ਰਾਜਮਾ ਚੌਲ ਹੁੰਦੇ ਆ, ਫੁਲਕੇ ਹੁੰਦੇ ਆ, ਇੱਕ ਸੁੱਕੀ ਸਬਜ਼ੀ ਲਿਆਈ ਦੀ ਜਿਹੜੀ ਡੇਲੀ ਚੇਂਜ ਹੁੰਦੀ ਰਹਿੰਦੀ ਹੈ। 4 ਵਜੇ ਉੱਠੀਦਾ ਵਾ ਤੇ 10 ਵਜੇ ਤੱਕ ਸਾਰਾ ਰੈਡੀ ਕਰਕੇ ਤੇ ਮੈਂ ਆਪਣਾ ਇੱਥੇ ਲੋਕੇਸ਼ਨ ਤੇ ਆ ਜਾਂਦਾ ਵਾਂ। ਤੇ ਉਸ ਤੋਂ ਬਾਅਦ 3-4 ਵਜੇ ਤੱਕ ਮੈਂ ਫ੍ਰੀ ਹੋ ਕੇ ਤੇ ਜਾ ਕੇ ਆਪਣਾ ਜੋ ਵੀ ਬਾਜ਼ਾਰ ਦਾ ਸਮਾਨ ਹੈ ਉਹ ਲਿਆ ਕੇ ਤੇ ਸਾਰਾ ਸ਼ਾਮ ਤੱਕ ਕਰ ਲਈਦਾ ਤਿਆਰ। ਤੇ ਅਗਲੇ ਦਿਨ ਫੇਰ ਸਵੇਰੇ ਰੂਟੀਨ ਬਾਏ ਰੂਟੀਨ। ਤੁਸੀਂ ਘਰ ਵਿੱਚ ਖਾਂਦੇ ਹੋ, ਸੇਮ ਉਹੀ ਟੇਸਟ ਆਏਗਾ। ਕੋਈ ਐਕਸਟਰਾ ਮਸਾਲਾ ਨਹੀਂ ਅਸੀਂ ਯੂਜ਼ ਕਰਦੇ। ਸਿੰਪਲ ਜਿੱਦਾਂ ਜੋ ਤੁਸੀਂ ਘਰ ਦੇ ਵਿੱਚ ਮਸਾਲੇ ਯੂਜ਼ ਕਰਦੇ ਹੋ, ਉਹੀ ਮਸਾਲੇ ਅਸੀਂ ਯੂਜ਼ ਕਰਦੇ ਹਾਂ।
ਸਰ, ਦੇਖਿਆ ਜਾਏ
ਸੋਚਿਆ ਕਿ ਨਹੀਂ, ਇੱਥੇ ਵੀ ਜੇ ਅਸੀਂ ਕੁਝ ਛੋਟੀ ਕੰਮ ਕਰ ਸਕਦੇ ਹਾਂ ਕੋਈ ਵੀ, ਤੇ ਉਹਦਾ ਇਹ ਹੈ ਕਿ ਚਲੋ ਰਿਸਪੌਂਸ ਬਹੁਤ ਵਧੀਆ ਮਿਲਦਾ ਵਾ ਸਾਨੂੰ। ਇਹ ਹੈ ਕਿ ਆਪਣਾ ਅਸੀਂ ਜਿੱਦਾਂ ਹੁਣ ਮੈਂ ਸੈਟਅਪ ਚਾਲੂ ਕੀਤਾ ਵਾ, ਕੋਈ 50-60 ਹਜ਼ਾਰ ਰੁਪਏ ਲਾ ਕੇ ਮੈਂ ਸੈਟਅਪ ਚਾਲੂ ਕੀਤਾ ਵਾ, ਠੀਕ ਹੈ। ਹੋਮਮੇਡ ਫੂਡ ਆ ਤੇ ਇਹਦੇ ਵਿੱਚ ਇਹ ਹੈ ਕਿ ਬਾਹਰ ਵੀ ਲੋਕੀ, ਜੇ ਮੈਂ 15-20 ਲੱਖ ਰੁਪਏ ਲਗਾ ਕੇ ਬਾਹਰ ਵੀ ਜਾਵਾਂਗਾ, ਠੀਕ ਹੈ ਨਾ, ਉੱਥੇ 2-4 ਸਾਲ ਮੈਨੂੰ ਇਨਵੈਸਟ ਕਰਨ, ਸਾਰਾ ਸੈਟਅਪ ਹੋਣ ਦੇ ਵਿੱਚ ਲੱਗਣਗੇ। ਤੇ ਉਹਦੇ ਵਿੱਚ ਇਹ ਹੋਈ ਹੈ ਕਿ ਇੱਕ ਤਾਂ ਫੈਮਿਲੀ ਤੋਂ ਮੈਂ ਦੂਰ ਹੋ ਜਾਵਾਂਗਾ, ਠੀਕ ਹੈ। ਦੂਸਰਾ ਇਹ ਹੈ ਕਿ ਉੱਥੇ ਜਾ ਕੇ ਕਦੋਂ ਮੇਰੀ ਸੈਟਿੰਗ ਹੋਈ, ਕਦੋਂ ਮੈਂ ਜਾਵਾਂਗਾ। ਇਹਦੇ ਇਹੋ ਹੀ ਹੈ ਕਿ ਮੈਂ ਆਪਣਾ ਸੋਚਿਆ ਕਿ ਇੱਥੇ ਕਰਕੇ ਆਪਣਾ ਸਾਰਾ ਸੈਟਅਪ ਕਰਦੇ ਹਾਂ, ਨਾਲੇ ਲੋਕਾਂ ਦੀ ਸੇਵਾ ਵੀ ਹੋ ਜਾਏਗੀ ਤੇ ਨਾਲੇ ਲੋਕਾਂ ਨੂੰ ਟੇਸਟ ਵੀ ਵਧੀਆ ਮਿਲੂਗਾ। ਤੇ ਕਹਿੰਦੇ ਕਿ ਆਪਣਾ ਰੇਹੜੀ ਲਗਾ, ਮਤਲਬ ਰੇਹੜੀ ਬਣਾ ਲਓ। ਮੈਂ ਨਹੀਂ, ਮੈਂ ਰੇਹੜੀ ਨਹੀਂ, ਇੱਕ ਵੱਖਰਾ ਥੋੜ੍ਹਾ ਜਿਹਾ ਕਰਦੇ ਅਸੀਂ ਬਾਈਕ ਦੇ ਉੱਪਰ ਹੀ ਬਣਾਉਂਦੇ ਹਾਂ ਇੱਕ ਫੂਡ ਕਾਰਟ। ਤੇ ਮੈਂ ਗਿਆ, ਉਹਨਾਂ ਨੂੰ ਦੱਸਿਆ ਕਿ ਮੈਂ ਇੱਦਾਂ ਇੱਦਾਂ ਮੈਨੂੰ ਚਾਹੀਦੀ ਹੈ, ਤਿਆਰ ਕਰ ਦਿਓ। ਤੇ ਇੱਦਾਂ ਉਹਨਾਂ ਨੇ ਬਣਾ ਕੇ ਮੈਨੂੰ ਦੇ ਦਿੱਤੀ ਹੈ। ਬਾਕੀ ਤੁਸੀਂ ਦੇਖੋਗੇ, ਬਾਕੀ ਮੇਰੀ ਲੋਕੇਸ਼ਨ ਜਿਹੜੀ ਹੈਗੀ ਹੈ, ਸਿਟੀ ਗਰਾਊਂਡ ਹੈ, ਅਪੋਜ਼ਿਟ ਰੋਡਵੇਜ਼ ਦਾ ਦਫ਼ਤਰ ਹੈ, ਉਹਦੇ ਸਾਹਮਣੇ, ਨਾਲ ਹੀ ਬੇਰਿੰਗ ਸਕੂਲ ਹੈ, ਉਹਦੇ ਸਾਹਮਣੇ ਹੈ।
ਸਰ,
ਨਾਮ ਦਾ ਇੱਕ ਟੇਸਟ, ਜਿੱਦਾਂ ਪਾਕਿਸਤਾਨੀ ਨੇਮ ਹੈ ਜ਼ਾਇਕਾ, ਟੇਸਟ ਵੱਖਰਾ ਟੇਸਟ ਜਿਹੜਾ ਹੁੰਦਾ ਵਾ, ਇਹ ਉਹ ਚੀਜ਼ ਆ। ਇਸ ਕਰਕੇ ਦਿਮਾਗ 'ਚ ਆਇਆ ਕਿ ਜ਼ਾਇਕਾ ਪੰਜਾਬੀ ਹੋਣਾ ਚਾਹੀਦਾ ਵਾ, ਵੱਖਰਾ ਪੰਜਾਬੀਆਂ ਦਾ ਟੇਸਟ ਜਿਹੜਾ ਹੁੰਦਾ, ਤੁਹਾਨੂੰ ਪਤਾ ਹੀ ਆ ਉਹ ਟੇਸਟ।
ਜਿਸ ਤਰ੍ਹਾਂ ਲੋਕੀ ਬਾਹਰ ਜਾਂਦੇ ਪਏ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤੇ ਇਹੋ ਹੀ ਕਰਾਂਗਾ ਸਲਾਹ ਕਿ ਸਾਰਿਆਂ ਨੂੰ, ਵੀਰ ਭਰਾ ਨੂੰ, ਕਿ ਜੇ ਅਸੀਂ ਇੰਨੇ ਪੈਸੇ ਲਾ ਕੇ ਇਨਵੈਸਟ ਕਰਦੇ ਆ ਤੇ ਉੱਥੇ ਜਾ ਕੇ ਨਹੀਂ ਸਾਡੀ ਸੈਟਿੰਗ ਬਣਦੀ, ਤੇ ਅਸੀਂ ਇਹੋ ਹੀ ਸੋਚਦੇ ਆ ਕਿ ਛੋਟੀ ਇਨਵੈਸਟਮੈਂਟ ਦੇ ਵਿੱਚ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰੀਏ, ਨਾਲੇ ਫੈਮਿਲੀ ਦੇ ਵਿੱਚ ਰਹਿੰਦੇ ਆ, ਤੇ ਇਹੋ ਹੀ ਆ ਬਸ।